ਇੱਥੇ ਤੁਹਾਨੂੰ ਸੇਵਾ ਨਿਭਾਉਣ ਦਾ ਮੌਕਾ ਮਿਲ ਰਿਹਾ ਹੈ, ਉਹ ਵੀ ਅੰਮ੍ਰਿਤ ਵੇਲੇ, ਕਿਉਂਕਿ ਅੱਜ ਨਵੀਂ ਪੀੜ੍ਹੀ ਦੀ ਗੱਲ ਕਰੀਏ ਤਾਂ ਅੰਮ੍ਰਿਤ ਵੇਲੇ ਤੋਂ ਬਹੁਤ ਦੂਰ ਹੁੰਦੀ ਜਾ ਰਹੀ ਹੈ। ਸੋ ਕਿਵੇਂ ਦਾ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਮਹਿਸੂਸ ਕਰਦੇ, ਬਹੁਤ ਚੰਗਾ ਲੱਗਦਾ ਸੇਵਾ ਕਰਕੇ, ਬਹੁਤ ਵਧੀਆ ਲੱਗਦਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅਸਥਾਨਾਂ ਤੇ ਸੇਵਾ ਕਰਨ ਦਾ ਮੌਕਾ ਮਿਲ ਰਿਹਾ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ।
ਜਿੰਨੀਆਂ ਵੀ ਸੰਗਤਾਂ ਨਤਮਸਤਕ ਹੁੰਦੀਆਂ ਨੇ, ਉਹ ਇਸ ਅਸਥਾਨ ਤੇ ਆ ਕੇ ਲੰਗਰ ਜ਼ਰੂਰ ਛਕਦੀਆਂ ਨੇ।
ਅਸੀਂ ਇੱਕ ਟਾਈਮ ਦਾ ਕਹਿ ਸਕਦੇ ਬਾਬਾ ਜੀ ਕਿ ਘੱਟ ਤੋਂ ਘੱਟ ਚਾਰ ਪੰਜ ਕਿਲੋ ਚੌਲ ਲੱਗ ਸਕਦੇ ਆ।
ਚਾਰ ਪੰਜ ਸੌ ਕਿਲੋ?
ਹਾਂਜੀ, ਚੌਲ।
ਵਾਹਿਗੁਰੂ। ਕਿੰਨਾ ਕੁ ਲੰਗਰ ਇੱਕ ਦਿਨ ਦੇ ਵਿੱਚ ਤਿਆਰ ਹੁੰਦਾ ਹੈ? ਅੰਮ੍ਰਿਤ ਵੇਲੇ ਤੁਸੀਂ ਇੱਥੇ ਸੇਵਾ ਕਰਨ ਪਹੁੰਚੇ ਹੋ, ਤੁਹਾਡੀਆਂ ਅੱਖਾਂ ਭਰੀਆਂ ਹੋਈਆਂ ਨੇ, ਕੀ ਖਿਆਲ ਨੇ ਜੀ ਮਨ ਦੇ ਵਿੱਚ? ਤਖਤ ਸ੍ਰੀ ਹਜੂਰ ਸਾਹਿਬ ਨੰਦੇੜ ਦੀ ਧਰਤੀ ਤੇ ਜਿੰਨੀਆਂ ਵੀ ਸੰਗਤਾਂ ਨਤਮਸਤਕ ਹੁੰਦੀਆਂ ਨੇ, ਉਹ ਇਸ ਅਸਥਾਨ ਤੇ ਆ ਕੇ ਲੰਗਰ ਜ਼ਰੂਰ ਛਕਦੀਆਂ ਨੇ। ਤਖਤ ਸ੍ਰੀ ਹਜੂਰ ਸਾਹਿਬ ਨੰਦੇੜ ਦੀ ਧਰਤੀ ਤੇ ਜਿੰਨੀਆਂ ਵੀ ਸੰਗਤਾਂ ਨਤਮਸਤਕ ਹੁੰਦੀਆਂ ਨੇ, ਉਹ ਇਸ ਅਸਥਾਨ ਤੇ ਆ ਕੇ ਲੰਗਰ ਜ਼ਰੂਰ ਛਕਦੀਆਂ ਨੇ। ਸੰਗਤ ਜੀ, ਗੱਲ ਕਰ ਰਹੇ ਹਾਂ ਗੁਰਦੁਆਰਾ ਲੰਗਰ ਸਾਹਿਬ ਦੀ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਦ ਪੰਜਾਬ ਤੋਂ ਦੱਖਣ ਦੀ ਧਰਤੀ ਭਾਵ ਨੰਦੇੜ ਹਜੂਰ ਸਾਹਿਬ ਪਹੁੰਚੇ ਤਾਂ ਨਗੀਨਾ ਘਾਟ ਠਹਿਰਾਵ ਕਰਕੇ ਉਹਨਾਂ ਦੇ ਜੋ ਨਾਲ ਬਾਈ ਸੌ ਘੋੜਸਵਾਰ ਸਿੰਘ ਸੀਗੇ, ਉਹ ਇਸ ਅਸਥਾਨ ਤੇ ਲੰਗਰ ਛਕਿਆ ਕਰਦੇ ਸੀਗੇ। ਅਤੇ ਇਸ ਅਸਥਾਨ ਤੇ ਬਾਬਾ ਨਿਧਾਨ ਸਿੰਘ ਜੀ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਹੋਏ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਨੂੰ ਆਖਿਆ ਕਿ ਅੱਜ ਤੋਂ ਲੰਗਰ ਦੀ ਸੇਵਾ ਤੁਸੀਂ ਇੱਥੇ ਕਰਿਆ ਕਰਨੀ ਹੈ। ਸੋ ਉਸ ਤੋਂ ਬਾਅਦ ਖਾਸ ਇੱਥੇ ਲੰਗਰ ਸਾਹਿਬ ਗੁਰਦੁਆਰੇ ਦੇ ਨਾਮ ਤੋਂ ਅਸੀਂ ਜਾਣਦੇ ਹਾਂ। ਤਾਂ ਪਹਿਲਾਂ ਇਹ ਸਮਾਂ ਸਾਢੇ ਤਿੰਨ ਵਜੇ ਦਾ ਹੋ ਰਿਹਾ ਹੈ, ਜਿੱਥੇ ਸਾਰੀਆਂ ਸਬਜ਼ੀਆਂ ਪਕਵਾਨ ਪਰ ਜਿਹੜੇ ਹੈ ਬਣਨੇ ਸ਼ੁਰੂ ਹੋ ਚੁੱਕੇ ਨੇ। ਜੇਕਰ ਮੈਂ ਗੱਲ ਕਰਾਂ ਧਵਾਈ ਦੀ ਤਾਂ ਪੂਰੀ ਖਾਸ ਧਿਆਨ ਰੱਖਿਆ ਜਾਂਦਾ ਹੈ ਤੇ ਨਾਲ ਦੇ ਨਾਲ ਸਿੰਘ ਵੀ ਮੌਜੂਦ ਨੇ, ਗੱਲਬਾਤ ਵੀ ਕਰਦੇ ਆ ਕਿ ਕਿਸ ਤਰੀਕੇ ਕਿੰਨਾ ਕੁ ਸਮਾਂ ਲੱਗਦਾ ਹੈ, ਕਿਹੜੀਆਂ ਕਿਹੜੀਆਂ ਚੀਜ਼ਾਂ ਤਿਆਰ ਹੁੰਦੀਆਂ ਅਤੇ ਕਿੰਨਾ ਕੁ ਲੰਗਰ ਇੱਕ ਦਿਨ ਦੇ ਵਿੱਚ ਬਣਦਾ, ਕਿਹੜੀਆਂ ਕਿਹੜੀਆਂ ਸਬਜ਼ੀਆਂ ਤਿਆਰ ਹੁੰਦੀਆਂ ਨੇ, ਕਿਉਂਕਿ ਸਾਢੇ ਤਿੰਨ ਵਜੇ ਅੰਮ੍ਰਿਤ ਵੇਲੇ ਇਹ ਜਿਹੜਾ ਲੰਗਰ ਤਿਆਰ ਹੋਣਾ ਸ਼ੁਰੂ ਹੋ ਜਾਂਦਾ ਹੈ। ਪਰ ਨਾਲ ਦੇ ਨਾਲ ਜੇਕਰ ਮੈਂ ਗੱਲ ਕਰਾਂ ਤਾਂ ਇਹਨਾਂ ਸਿੰਘਾਂ ਦੀ ਵੀ ਬੜੀ ਮਿਹਨਤ ਰਹਿੰਦੀ ਹੈ। ਗੱਲਬਾਤ ਕਰਦੇ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਗੱਲਬਾਤ ਕਰ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਬਾਬਾ ਜੀ, ਕੀ ਨਾਮ ਪਿਆਰੇ ਹੋ ਆਪਣਾ?
ਬਾਬਾ ਸਤਨਾਮ ਸਿੰਘ ਬਾਬਾ ਜੀ।
ਸਤਨਾਮ ਸਿੰਘ ਜੀ, ਕਿੰਨਾ ਕੁ ਲੰਗਰ ਤਿਆਰ ਹੁੰਦਾ ਹੈ? ਅਸੀਂ ਪੰਜਾਬ ਦੀ ਧਰਤੀ ਤੋਂ ਆਏ ਹਾਂ, ਇਸ ਸਥਾਨ ਨੂੰ ਇਤਿਹਾਸ ਸੰਗਤਾਂ ਤੱਕ ਪਹੁੰਚਾਉਣ ਦੇ ਲਈ ਕਿੰਨਾ ਕੁ ਲੰਗਰ ਇੱਕ ਦਿਨ ਦੇ ਵਿੱਚ ਤਿਆਰ ਹੁੰਦਾ ਹੈ ਜੀ?
ਬਾਬਾ ਜੀ, ਇੱਕ ਦਿਨ ਦੇ ਵਿੱਚ ਲੰਗਰ ਤਿਆਰ ਹੁੰਦਾ ਅਸੀਂ ਇੱਕ ਟਾਈਮ ਦਾ ਕਹਿ ਸਕਦੇ ਬਾਬਾ ਜੀ ਕਿ ਘੱਟ ਤੋਂ ਘੱਟ ਚਾਰ ਪੰਜ ਕਿਲੋ ਚੌਲ ਲੱਗ ਸਕਦੇ ਆ।
ਚਾਰ ਪੰਜ ਸੌ ਕਿਲੋ।
ਹੁਣ ਹਾਂਜੀ, ਚੌਲ।
ਵਾਹਿਗੁਰੂ।
ਤੇ ਬਾਕੀ ਦੋ ਢਾਈ ਕਿਲੋ ਸਬਜ਼ੀ ਲੱਗਦੀ ਆ, ਪੰਜ ਕਿਲੋ ਦਾਲ ਲੱਗਦੀ ਬਾਬਾ ਜੀ।
ਪੰਜ ਕੁਇੰਟਲ ਦਾਲ ਲੱਗ ਜਾਂਦੀ ਹੈ।
ਹਾਂਜੀ, ਦਾਲ ਲੱਗਦੀ ਹੈ।
ਕੀ ਬਾਤ ਹੈ।
ਮੁੜ ਕੇ ਟ੍ਰੇਨ ਵਾਸਤੇ ਸਬਜ਼ੀ ਵੱਖਰੀ ਬਣਦੀ, ਆਲੂ ਜੀਰਾ, ਉਹ ਕੁਇੰਟਲ ਦੇ ਆਸ-ਪਾਸ ਸਬਜ਼ੀ, ਆਹ ਸਬਜ਼ੀ ਇੱਧਰ ਬਣ ਜਾਂਦੀ ਹੈ।
ਮਤਲਬ ਪੰਜ ਸੌ ਕਿਲੋ ਤੋਂ ਉੱਪਰ ਉੱਪਰ ਸਾਰੀਆਂ ਸਬਜ਼ੀਆਂ ਜਿਹੜੀਆਂ ਤਿਆਰ ਹੁੰਦੀਆਂ ਨੇ।
ਹਾਂਜੀ, ਸਾਰਾ ਕੁਝ।
ਕੀ ਬਾਤ ਹੈ ਜੀ। ਕਿੰਨਾ ਕੁ ਸਮਾਂ ਲੱਗ ਜਾਂਦਾ ਜੀ ਇੱਕ ਇੱਕ ਸਬਜ਼ੀ ਤਿਆਰ ਹੋਣ ਨੂੰ ਜੀ?
ਬਾਬਾ ਜੀ, ਇਹ ਦਸ ਵਜੇ ਤੋਂ ਕੰਮ ਸ਼ੁਰੂ ਹੁੰਦਾ ਜੀ ਤੇ ਮੁੜ ਕੇ ਕਰਦੇ ਕਰਦੇ ਚਾਰ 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 ਸਾਢੇ ਚਾਰ ਵੱਜ ਜਾਂਦੇ ਆ।
ਕਰੀਬ ਕਰੀਬ ਦੋ ਕੁ ਘੰਟੇ ਲੱਗ ਜਾਂਦੇ ਆ ਜੀ।
ਹਾਂਜੀ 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 ਕਰਦੇ ਕਰਦੇ ਚਾਰ ਪੰਜ ਘੰਟੇ ਲੱਗ ਜਾਂਦੇ ਬਾਬਾ ਜੀ।
ਕਿੰਨੀ ਦੇਰ ਤੋਂ ਇੱਥੇ ਸੇਵਾ ਨਿਭਾ ਰਹੇ ਹੋ ਜੀ?
ਅਸੀਂ ਪੰਜ ਸੱਤ ਸਾਲ ਹੋ ਗਏ ਨੇ।
ਪੰਜ ਸੱਤ ਸਾਲ ਹੋ ਗਏ।
ਹਾਂਜੀ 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 ਲੋਕਲ ਦੇ ਹਾਂ।
ਇੱਥੋਂ ਦੇ ਰਹਿਣ ਵਾਲੇ ਹੋ ਜੀ? ਕਿੰਨਾ ਕੁ ਵਡਭਾਗਾ ਮਹਿਸੂਸ ਕਰਦੇ ਹੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਥਾਨ ਤੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਜੀ?
ਹਾਂਜੀ, ਬਹੁਤ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਲੋਕਲ ਦੇ ਹੈਗੇ ਹਾਂ, ਤਾਂ ਵੀ ਮਹਾਰਾਜ ਐਡੀ ਵੱਡੀ ਸੇਵਾ ਬਖਸ਼ੀ ਆ ਲੰਗਰ ਸਾਹਿਬ ਦੇ ਲੰਗਰ ਦੇ ਵਿੱਚ ਬਖਸ਼ੀ ਆ, ਬਹੁਤ ਵੱਡੀ ਗੱਲ ਆ। ਮਹਾਰਾਜ ਮਹਾਰਾਜ ਦਾ ਬਹੁਤ ਸ਼ੁਕਰਾਨਾ ਕਰਦੇ ਆਪਾਂ।
ਸੰਗਤਾਂ ਨੂੰ ਕੀ ਸੁਨੇਹਾ ਲਾਉਣਾ ਚਾਹੁੰਦੇ? ਕਿਉਂਕਿ ਜਦ ਵੀ ਸੰਗਤ ਤਖਤ ਸ੍ਰੀ ਹਜ਼ੂਰ ਸਾਹਿਬ ਦਰਸ਼ਨ ਕਰਨ ਪਹੁੰਚਦੀ ਹੈ ਤਾਂ ਲੰਗਰ ਸਾਹਿਬ ਲੰਗਰ ਜ਼ਰੂਰ ਛਕ ਕੇ ਜਾਂਦੀ ਹੈ ਜੀ।
ਬਿਲਕੁਲ ਜ਼ਰੂਰ ਛਕ ਕੇ ਜਾਂਦੇ ਜੀ, ਕਿਉਂਕਿ ਬਾਬਾ ਜੀ ਦਾ ਕਿ- ਕਿਰਪਾ ਜੀ, ਬਾਬਾ ਨਿਧਾਨ ਸਿੰਘ ਦੀ ਬੜੀ ਕਿਰਪਾ ਜੀ।
ਜੀ ਜੀ।
ਤੇ ਬਾਕੀ ਲੰਗਰ ਤਾਂ ਬਹੁਤ ਸਵਾਦ ਬਣਦਾ ਜੀ।
ਤੇ ਬਾਬਾ ਨਿਧਾਨ ਸਿੰਘ ਜੀ ਨੂੰ ਗੁਰੂ ਮਹਾਰਾਜ ਜੀ ਦੇ ਦਰਸ਼ਨ ਹੋਏ ਸੀਗੇ
ਮ- ਮਹਾਰਾਜ, ਹਾਂਜੀ ਹਾਂਜੀ, ਬਾਬਾ ਨਿਧਾਨ ਸਿੰਘ ਮਹਾਰਾਜ ਦੇ ਦਰਸ਼ਨ ਹੋਏ ਸੀ ਤੇ ਮਹਾਰਾਜ ਨੇ ਕਿਹਾ ਜੀ ਤੁਸੀਂ ਵਾਪਸ ਨਹੀਂ ਜਾਣਾ, ਤੇ ਤੁਸੀਂ ਲੰਗਰ ਸਾਹਿਬ ਤੇ ਨਗੀਨਾ ਘਾਟ ਦੇ ਕੋਲ ਜਾਓ, ਕੰਡੇ ਦੇ ਕੋਲ, ਨਦੀ ਦੇ ਕੋਲ, ਉੱਥੇ ਜਾ ਕੇ ਤੁਸੀਂ ਆਪਦੇ ਲੰਗਰ ਲਾਓ ਜੀ।
ਇਸ ਲੰਗਰ ਦੀ ਸੇਵਾ ਨੇ। ਵਾਹਿਗੁਰੂ।
ਤੇ ਮਹਾਰਾਜ ਨੇ ਕਿਹਾ ਜੀ ਕੀ ਸ਼ਾ ਤੇਰਾ ਹੱਥ ਮੇਰਾ, ਤੇ ਬਾਕੀ ਤੁਸੀਂ ਤਗੜੇ ਹੋ ਕੇ ਲੰਗਰ ਲਾਓ, ਕੋਈ ਕਮੀ ਨਹੀਂ ਹੋਗੀ। ਬਾਕੀ ਉਸ ਸਮੇਂ ਤੇ ਚੱਲਣ ਡਿਆ ਜੀ। ਬਾਕੀ ਮਹਾਰਾਜ ਦੀ ਤਾਂ ਬੜੀ ਕਿਰਪਾ ਹੈ ਤਾਂ ਕੋਈ ਬਾਜ ਬਾਜ ਜੀ ਬਾਜ, ਮਹਾਰਾਜ ਛਾਪੜਾ ਬਹੁਤ ਵੱਡੀ ਗੱਲ ਹੈ ਜੀ।
ਗੁਰੂ ਮਹਾਰਾਜ ਜੀ ਦਾ ਥਾਪੜਾ ਸੀਗਾ ਜੀ।
ਹਜੇ ਤਾਂ ਕੋਈ ਕਮੀ ਸੀ, ਕੋਈ ਕਮੀ ਨਹੀਂ ਹੋਈ ਅਜੇ ਤੱਕ, ਬੜੀ ਕਿਰਪਾ ਮਹਾਰਾਜ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ।
ਸੋ ਇੱਕ ਵਾਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਲੰਗਰ ਤਿਆਰ ਹੋਣਾ ਸ਼ੁਰੂ ਹੋ ਚੁੱਕਿਆ ਹੈ। ਇਹ ਵੱਡੇ ਵੱਡੇ ਮਸ਼ੀਨਾਂ ਇੱਥੇ ਲੱਗੀਆਂ ਹੋਈਆਂ ਨੇ ਤੇ ਨਾਲ ਦੀ ਨਾਲ ਜੇਕਰ ਮੈਂ ਗੱਲ ਕਰਾਂ ਦਾਲ, ਸਬਜ਼ੀਆਂ ਤੇ ਨਾਲ ਦੇ ਨਾਲ ਜਿਵੇਂ ਸਾਉਣ ਦੇ ਮਹੀਨੇ ਦੇ ਵਿੱਚ ਇੱਥੇ ਖੀਰ ਪੂੜੇ ਤੱਕ ਤਿਆਰ ਕੀਤੇ ਜਾਂਦੇ ਨੇ। ਜਿਵੇਂ ਸੇਵਾਦਾਰਾਂ ਨੇ ਦੱਸਿਆ ਹੈ ਕਿ ਕਰੀਬ ਕਰੀਬ ਪੰਜ ਸੌ ਕਿਲੋ ਇੱਕ ਟਾਈਮ ਤੇ ਚੌਲ ਬਣਦੇ ਨੇ, ਪੰਜ ਕੁਇੰਟਲ ਇੱਕ ਟਾਈਮ ਦੀ ਦਾਲ ਬਣਦੀ ਹੈ ਤੇ ਸੁੱਕੀ ਸਬਜ਼ੀ ਜਿਹੜੀ ਆਲੂ ਗੋਭੀ ਦੀ ਹੁੰਦੀ ਹੈ ਕਰੀਬ ਕਰੀਬ ਢਾਈ ਸੌ ਕਿਲੋ ਦੀ ਬਣਦੀ ਹੈ। ਸੋ ਇਸ ਤਰੀਕੇ ਬਹੁਤ ਮਿਹਨਤ ਦੇ ਨਾਲ, ਬੜੇ ਸ਼ਰਧਾ ਭਾਵਨਾ ਦੇ ਨਾਲ ਸੰਗਤ ਇੱਥੇ ਸੇਵਾ ਕਰਦੀ ਹੈ। ਤੁਹਾਨੂੰ ਦੱਸ ਦਈਏ ਕੋਈ ਪੱਕੇ ਸੇਵਾਦਾਰ ਨਹੀਂ ਨੇ, ਇਹ ਖਾਸ ਤੌਰ ਤੇ ਗੁਰੂ ਮਹਾਰਾਜ ਜੀ ਦੇ ਦਰਸ਼ਨਾਂ ਲਈ, ਗੁਰੂ ਮਹਾਰਾਜ ਦੇ ਅਸਥਾਨ ਤੇ ਸੇਵਾ ਨਿਭਾਉਣ ਦੇ ਲਈ ਪਹੁੰਚਦੇ ਨੇ। ਇਹ ਦਾਲਾਂ ਤਿਆਰ ਹੋ ਰਹੀਆਂ, ਸੁੱਕੀਆਂ ਸਬਜ਼ੀਆਂ, ਲੰਗਰ ਜਿਹੜਾ ਤਿਆਰ ਹੋਣਾ ਸ਼ੁਰੂ ਹੋ ਚੁੱਕਿਆ ਹੈ। ਤੇ ਨਾਲ ਦੀ ਨਾਲ ਜੇਕਰ ਮੈਂ ਗੱਲ ਕਰਾਂ ਤਾਂ ਇਸ ਪਾਸੇ ਜਿੱਥੇ ਪ੍ਰਸ਼ਾਦੇ ਤਿਆਰ ਹੁੰਦੇ ਨੇ ਉਹ ਵੀ ਤੁਹਾਨੂੰ ਦਰਸ਼ਨ ਕਰਾਣੇ ਆ, ਕਿਉਂਕਿ ਸੰਗਤ ਜਦ ਵੀ ਤਖਤ ਸ੍ਰੀ ਹਜ਼ੂਰ ਸਾਹਿਬ ਪਹੁੰਚਦੀ ਹੈ ਤੇ ਇਸ ਅਸਥਾਨ ਤੇ ਲੰਗਰ ਜ਼ਰੂਰ ਛਕ ਕੇ ਜਾਂਦੀ ਹੈ। ਸੋ ਇੱਕ ਵਾਰੀ ਉਹ ਤਸਵੀਰਾਂ ਦਿਖਾ ਦਈਏ ਜਿੱਥੇ ਪ੍ਰਸ਼ਾਦੇ ਤਿਆਰ ਹੁੰਦੇ ਨੇ। ਸਾਡੀਆਂ ਮਾਵਾਂ ਇੱਥੇ ਬੈਠ ਕੇ ਪ੍ਰਸ਼ਾਦੇ ਤਿਆਰ ਕਰਦੇ ਨੇ, ਨਾਲ ਦੀ ਨਾਲ ਮਸ਼ੀਨਾਂ ਵੀ ਲੱਗੀਆਂ ਹੋਈਆਂ ਨੇ, ਉਹਨਾਂ ਮਸ਼ੀਨਾਂ ਦੇ ਵਿੱਚ ਵੀ ਪ੍ਰਸ਼ਾਦੇ ਤਿਆਰ ਹੁੰਦੇ ਨੇ। ਸੋ ਇਹ ਚਾਰ ਵਜੇ ਦਾ ਸਮਾਂ, ਜਿੱਥੇ ਕਰੀਬ ਕਰੀਬ ਪੌਣੇ ਚਾਰ ਹੋ ਚੁੱਕੇ ਨੇ ਤੇ ਇਹ ਮਸ਼ੀਨਾਂ ਨੂੰ ਅਰਦਾਸ ਕਰਕੇ ਪ੍ਰਸ਼ਾਦਿਆਂ ਦੀ ਸ਼ੁਰੂਆਤ ਕਰ ਦਿੱਤੀ ਜਾਵੇਗੀ। ਅਤੇ ਨਾਲ ਦੇ ਨਾਲ ਜੇਕਰ ਮੈਂ ਗੱਲ ਕਰਾਂ ਤਾਂ ਇਹ ਅਸਥਾਨ ਦੀ, ਤਾਂ ਕਿੰਨਾ ਲੰਗਰ ਇੱਥੇ ਤਿਆਰ ਹੁੰਦਾ ਹੈ, ਇਹ ਸਾਨੂੰ ਖੁਸ਼ੀ ਮਿਲਦੀ ਹੈ ਜਦ ਇਸ ਸਥਾਨ ਤੇ ਪਹੁੰਚਦੇ ਹਾਂ। ਸਾਡੀਆਂ ਮਾਵਾਂ ਭੈਣਾਂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਬਲਜਿੰਦਰ ਕੌਰ।
ਲੋਕਲ ਰਹਿਣ ਵਾਲੇ ਹੋ ਜੀ?
ਨਹੀਂ, ਫਿਰੋਜ਼ਪੁਰ ਦੇ ਰਹਿਣਾ।
ਫਿਰੋਜ਼ਪੁਰ ਦੇ ਰਹਿਣ ਵਾਲੇ ਹੋ ਜੀ। ਇੱਥੇ ਦਰਸ਼ਨ ਕਰਨ ਆਏ ਹੋ, ਇਸ ਸਥਾਨ ਤੇ ਸੇਵਾ ਕਰਨ ਦਾ ਮੌਕਾ ਮਿਲ ਰਿਹਾ ਜੀ, ਕਿਵੇਂ ਦਾ ਮਹਿਸੂਸ ਕਰ ਰਹੇ ਹੋ ਜੀ?
ਵਧੀਆ ਮਹਿਸੂਸ ਕਰ ਰਹੇ ਹਾਂ, ਬਹੁਤ ਵਧੀਆ ਲੱਗਦਾ। ਮਹਾਰਾਜ ਦੇ ਘਰ ਬਹੁਤ ਸਕੂਨ ਆ।
ਪਹਿਲੀ ਵਾਰ ਆਏ ਹੋ ਜੀ?
ਹਾਂਜੀ, ਪਹਿਲੀ ਵਾਰ ਆਏ।
ਪਹਿਲੀ ਵਾਰ ਆਏ ਹੋ, ਕਿਵੇਂ ਦਾ ਲੱਗਾ ਇੱਥੇ ਆ ਕੇ ਦਰਸ਼ਨਾਂ ਕਰਕੇ ਜੀ?
ਬਹੁਤ ਵਧੀਆ ਲੱਗਿਆ, ਬਹੁਤ ਬਹੁਤ ਵਧੀਆ ਲੱਗਿਆ।
ਲੰਗਰ ਸਾਹਿਬ ਅਸਥਾਨ ਉਹ ਹੈ ਜਿੱਥੇ ਹਜੂਰ ਸਾਹਿਬ ਸੰਗਤ ਪਹੁੰਚੀ ਤਾਂ ਇਸ ਸਥਾਨ ਤੇ ਲੰਗਰ ਜ਼ਰੂਰ ਛਕ ਕੇ ਜਾਂਦੇ ਆ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਬਾ ਜੀ ਨੂੰ ਇਹ ਗੱਲ ਆਖੀ ਸੀਗੀ ਕਿ ਤੁਸੀਂ ਵਾਪਸ ਨਹੀਂ ਜਾਣਾ, ਤੁਸੀਂ ਇੱਥੇ ਲੰਗਰ ਦੀ ਸੇਵਾ ਨਿਭਾਉਣੀ ਹੈ। ਤਾਂ ਇੱਥੇ ਤੁਹਾਨੂੰ ਸੇਵਾ ਨਿਭਾਉਣ ਦਾ ਮੌਕਾ ਮਿਲ ਰਿਹਾ ਹੈ, ਉਹ ਵੀ ਅੰਮ੍ਰਿਤ ਵੇਲੇ, ਕਿਉਂਕਿ ਅੱਜ ਨਵੀਂ ਪੀੜ੍ਹੀ ਦੀ ਗੱਲ ਕਰੀਏ ਤਾਂ ਅੰਮ੍ਰਿਤ ਵੇਲੇ ਤੋਂ ਬਹੁਤ ਦੂਰ ਹੁੰਦੀ ਜਾ ਰਹੀ ਹੈ। ਸੋ ਕਿਵੇਂ ਦਾ ਮਹਿਸੂਸ ਕਰਦੇ ਹੋ ਜੀ?
ਬਹੁਤ ਵਧੀਆ ਮਹਿਸੂਸ ਕਰਦੇ, ਬਹੁਤ ਚੰਗਾ ਲੱਗਦਾ ਸੇਵਾ ਕਰਕੇ, ਬਹੁਤ ਵਧੀਆ ਲੱਗਦਾ। ਇੱਥੇ ਸੇਵਾ ਕਰਨ ਦਾ ਮੌਕਾ ਹੀ ਉਸ ਹਿਸਾਬ ਨਾਲ ਮਿਲਦਾ।
ਹੁਕਮ ਹੁੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ।
ਹਾਂ ਹਾਂਜੀ ਹਾਂਜੀ। ਇੱਥੇ ਪਹਿਲਾਂ ਸਰੀਰ ਜਦੋਂ ਉੱਠਦੇ ਉਦੋਂ ਜੀਅ ਨਹੀਂ ਕਰਦਾ ਸੇਵਾ ਕਰਨ ਨੂੰ, ਪਰ ਜਦੋਂ ਉੱਠ ਜਾਂਦੇ ਨਾ ਬਹੁਤ ਵਧੀਆ ਚੰਗਾ ਲੱਗਦਾ।
ਕੀ ਬਾਤ ਹੈ।
ਹਾਂਜੀ।
ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਸੰਗਤਾਂ ਨੂੰ ਆਣੇ ਇੱਥੇ ਆਣ ਕੇ ਸੇਵਾ ਕਰੋ, ਬਹੁਤ ਸਕੂਨ ਆ, ਬਹੁਤ ਸੁੱਖ ਮਿਲਦਾ ਇੱਥੇ ਆਣ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸੋ ਹੋਰ ਸਾਡੀਆਂ ਮਾਵਾਂ ਭੈਣਾਂ ਵੀ ਇੱਥੇ ਮੌਜੂਦ ਨੇ, ਬਜ਼ੁਰਗ ਸਾਡੇ ਇੱਥੇ ਮੌਜੂਦ ਨੇ, ਸੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਜਿਹੜੇ ਲੋਕਲ ਹੁੰਦੇ ਨੇ ਉਹਨਾਂ ਤੋਂ ਅਸੀਂ ਜਾਣ ਸਕਦੇ ਹਾਂ ਕਿ ਕਿੰਨਾ ਇੱਕ ਦਿਨ ਦੇ ਵਿੱਚ ਪ੍ਰਸ਼ਾਦੇ ਜਾਂ ਲੰਗਰ ਤਿਆਰ ਹੋ ਜਾਂਦਾ। ਸਾਡੀਆਂ ਬਜ਼ੁਰਗ ਮਾਵਾਂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਕਰਦੇ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਨਾਮ ਮਾਤਾ ਜੀ ਤੁਹਾਡਾ?
ਸੁਖਵਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਹਰਿਆਣੇ ਦੇ।
ਹਰਿਆਣੇ ਤੋਂ ਦਰਸ਼ਨਾਂ ਦੇ ਲਈ ਆਏ ਹੋ। ਗੁਰੂ ਹਾਂਜੀ ਸੇਵਾ ਕਰਨ ਆਏ ਹੋ ਜੀ, ਕੀ ਬਾਤ ਹੈ।
ਸੇਵਾ ਕਰਨ ਆਏ ਜੀ, ਸੇਵਾ ਕਰਨ ਆਏ। ਹਾਂਜੀ,
ਅਸੀਂ ਅਕਸਰ ਘਰੋਂ ਚਾਲੇ ਪਾਉਣ ਲੱਗਿਆ ਸੋਚਦੇ ਹਾਂ ਦਰਸ਼ਨ ਕਰਨੇ ਆ, ਪਰ ਮਾਤਾ ਜੀ ਕਹਿ ਰਹੇ ਅਸੀਂ ਸੇਵਾ ਕਰਨ ਆਏ ਹਾਂ। ਮਾਤਾ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਥਾਨਾਂ ਤੇ ਸੇਵਾ ਕਰਨ ਦਾ ਮੌਕਾ ਮਿਲ ਰਿਹਾ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਚੰਗਾ ਮਿਲਦਾ, ਬਹੁਤ ਚੰਗਾ।
ਵਡਭਾਗਾ ਮਹਿਸੂਸ ਕਰ ਰਹੇ ਹੋ ਆਪਣੇ ਆਪ ਨੂੰ ਜੀ?
ਹਾਂਜੀ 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 ਹਾਂਜੀ, ਬਹੁਤ ਬਹੁਤ ਚੰਗਾ ਲੱਗਦਾ ਸੇਵਾ ਕਰਕੇ। ਹਾਂ,
ਅੰਮ੍ਰਿਤ ਵੇਲੇ ਤੁਸੀਂ ਇੱਥੇ ਸੇਵਾ ਕਰਨ ਪਹੁੰਚੇ ਹੋ, ਤੁਹਾਡੀਆਂ ਅੱਖਾਂ ਭਰੀਆਂ ਹੋਈਆਂ ਨੇ, ਕੀ ਖਿਆਲ ਨੇ ਜੀ ਮਨ ਦੇ ਵਿੱਚ?
ਬਸ ਜੀ, ਜੋ ਸੁੱਖਣਾ ਸੁੱਖੀ ਹੈ ਨਾ, ਉਹ ਪੂਰੀ ਹੋ ਜਾਏ। ਹਾਂਜੀ, ਪਹਿਲਾਂ ਸੱਚਖੰਡ ਗਏ ਸੀ, ਹੁਣ ਆਏ ਹਾਂ ਸੱਚਖੰਡ ਤੋਂ, ਹੁਣ ਇੱਥੇ ਸੇਵਾ ਕਰਾਂਗੇ।
ਵਾਹਿਗੁਰੂ।
ਹਾਂਜੀ,
ਘਰੋਂ ਚਾਲੇ ਪਾਉਣ ਲੱਗੇ ਸੋਚਿਆ ਅਸੀਂ ਸੇਵਾ ਹੀ ਕਰਨੀ ਹੈ ਜੀ।
ਹਾਂ, ਸੇਵਾ ਕਰਨੀ, ਸੇਵਾ ਸੁੱਖੀ ਸੀ ਸਾਲ ਦੀ, ਹੁਣ ਅੱਠ ਮਹੀਨਿਆਂ ਦੀ ਕਰ ਜਾਂਗੇ, ਚਾਰ ਮਹੀਨਿਆਂ ਦੀ ਫੇਰ ਅਗਲੇ ਸਾਲ। ਹਾਂਜੀ ਹਾਂ, ਹਾਂਜੀ, ਸੇਵਾ ਸੁੱਖ ਕੇ ਆਏ।
ਵਾਹਿਗੁਰੂ ਵਾਹਿਗੁਰੂ। ਇਹ ਸੇਵਾ ਸੁੱਖ ਕੇ ਆਏ ਹੋ ਜੀ, ਕੀ ਬਾਤ ਹੈ।
ਹਾਂਜੀ
ਇਸ ਜਦ ਵੀ ਕੋਈ ਸੰਗਤ ਹਜੂਰ ਸਾਹਿਬ ਪਹੁੰਚਦੀ ਹੈ, ਬਾਕੀ ਸਥਾਨਾਂ ਤੋਂ ਲੰਗਰ ਛਕਦੀ ਹੈ, ਪਰ ਇਸ ਸਥਾਨ ਤੇ ਲੰਗਰ ਸਾਹਿਬ ਵਿਖੇ ਲੰਗਰ ਜ਼ਰੂਰ ਛਕਦੀ ਹੈ।
ਹਾਂਜੀ ਹਾਂਜੀ ਹਾਂਜੀ, ਇੱਥੇ ਲੰਗਰ ਛਕਣ ਜ਼ਰੂਰ ਆਉਂਦੇ ਨੂੰ। ਹਾਂਜੀ,
ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਕਿਉਂਕਿ
ਤੇ ਗੁਰੂ ਘਰ ਆਓ, ਗੁਰੂ ਨਾਲ ਜੁੜੋ, ਹਾਂ, ਸਭ ਨੂੰ ਸਰਬੱਤ ਦਾ ਭਲਾ ਮੰਗੋ, ਸਰਬੱਤ ਦਾ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਸੋ ਇੱਕ ਵਾਰ ਇਹ ਤਸਵੀਰਾਂ ਦਿਖਾ ਦਈਏ ਜਿੱਥੇ ਹੁਣ ਲੰਗਰ ਜਿਹੜਾ ਤਿਆਰ ਹੋਣਾ ਸ਼ੁਰੂ ਹੋ ਚੁੱਕਿਆ ਅਤੇ ਸਾਡੀਆਂ ਬਜ਼ੁਰਗ ਮਾਵਾਂ ਵੀ ਇੱਥੇ ਮੌਜੂਦ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਇਹ ਉਡੀਕ ਦੇ ਵਿੱਚ ਬੈਠੀਆਂ ਨੇ ਕਿ ਕਦ ਅਰਦਾਸ ਹੋਵੇ, ਕਦ ਲੰਗਰ ਸ਼ੁਰੂ ਹੋਵੇ ਤੇ ਅਸੀਂ ਕਰੀਏ। ਦੇਖ ਸਕਦੇ ਹੋ ਭੱਠੀਆਂ ਵੀ ਪੂਰੀਆਂ ਤਿਆਰ ਬਰ ਤਿਆਰ ਨੇ। ਇਹ ਲੰਗਰਾਂ ਦੀ ਮਿਹਨਤ ਪਿੱਛੇ ਬਹੁਤ ਸੇਵਾ ਹੁੰਦੀ ਹੈ। ਇਸ ਅਸਥਾਨ ਤੇ ਜੇਕਰ ਮੈਂ ਗੱਲ ਕਰਾਂ ਤਾਂ ਖੁਸ਼ੀ ਦੀ ਗੱਲ ਇਹ ਹੁੰਦੀ ਹੈ ਕਿ ਇਸ ਲੰਗਰ ਹਾਲ ਦੇ ਵਿੱਚ ਤੁਹਾਨੂੰ ਸਿਰਫ ਸਿੱਖ ਹੀ ਨਹੀਂ ਬਲਕਿ ਹਿੰਦੂ ਵੀ ਸੇਵਾ ਕਰਦੇ ਹੋਏ ਨਜ਼ਰ ਆਉਣਗੇ। ਜੋ ਇੱਥੋਂ ਦੇ ਮਰਾਠੀ ਨੇ ਉਹ ਮਹਾਰਾਸ਼ਟਰ ਦੇ ਵਿੱਚ, ਉਹ ਵੀ ਇੱਥੇ ਤੁਹਾਨੂੰ ਸੇਵਾ ਕਰਦੇ ਨਜ਼ਰ ਆਉਣਗੇ। ਨਾਲ ਦੇ ਨਾਲ ਹਿੰਦੂ ਸਿੱਖ ਭਾਈਚਾਰੇ ਦਾ ਨੌ ਮਾਸ ਦਾ ਰਿਸ਼ਤਾ ਵੀ ਦਰਸਾਉਂਦਾ ਹੈ, ਕਿਉਂਕਿ ਜੇਕਰ ਅਸੀਂ ਰਾਤ ਵੇਲੇ ਗੱਲ ਕਰੀਏ, ਚਾਹੇ ਕਿਤੇ ਨਾ ਕਿਤੇ ਸਾਨੂੰ ਸੇਵਾਦਾਰ ਸਿੱਖ ਘੱਟ ਮਿਲ ਜਾਣ, ਪਰ ਹਿੰਦੂ ਸੇਵਾਦਾਰ ਰਾਤ ਵੇਲੇ ਬਹੁਤ ਹੁੰਦੇ ਨੇ। ਬਾਬਾ ਜੀ ਨਾਲ ਗੱਲਬਾਤ ਵੀ ਕਰਦੇ ਆ ਕਿ ਕਿਸ ਤਰੀਕੇ ਇੰਨਾ ਇੱਥੇ ਪ੍ਰਸ਼ਾਦੇ ਪੱਕਦੇ ਨੇ ਤੇ ਨਾਲ ਦੇ ਨਾਲ ਕਿੰਨੀ ਮਿਹਨਤ ਸਦਕਾ ਇੱਥੇ ਸੇਵਾਦਾਰ ਪਹੁੰਚਦੇ ਨੇ। ਇਹ ਹੁਣ ਭੱਠੀ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਈਏ ਇੱਕ ਵਾਰ ਕਿ ਤਿਆਰ ਹੋ ਚੁੱਕੀ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਲੋਕਲ ਹੀ ਰਹਿਣ ਵਾਲੇ ਜੀ?
ਅਸੀਂ ਪੰਜਾਬ ਤੋਂ ਹੀ ਹਾਂ ਜੀ।
ਪੰਜਾਬ ਤੋਂ ਆਏ ਹੋ ਜੀ।
ਹਾਂਜੀ,
ਪੰਜਾਬ ਤੋਂ ਕਿਹੜੀ ਜਗ੍ਹਾ ਤੋਂ ਜੀ?
ਅੰਮ੍ਰਿਤਸਰ ਜ਼ਿਲ੍ਹਾ।
ਅੰਮ੍ਰਿਤਸਰ ਸਾਹਿਬ ਤੋਂ। ਅੰਮ੍ਰਿਤਸਰ ਸਾਹਿਬ ਤੋਂ ਇੱਥੇ ਆਏ ਹੋ ਜੀ, ਭੱਠੀ ਤੇ ਤੁਸੀਂ ਸੇਵਾ ਕਰ ਰਹੇ ਹੋ, ਕਿਵੇਂ ਦਾ ਮਹਿਸੂਸ ਕਰ ਰਹੇ ਹੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰ ਤੇ ਆ ਕੇ ਸੇਵਾ ਕਰਨ ਦਾ ਮੌਕਾ ਮਿਲ ਰਿਹਾ ਜੀ?
ਹਾਂਜੀ ਹਾਂ ਹਾਂਜੀ, ਬਹੁਤ ਵਧੀਆ ਮਹਿਸੂਸ ਹੋਣ ਡਿਆ ਜੀ। ਵਾਹਵਾ ਚਿਰ ਤੋਂ ਅਸੀਂ ਸੇਵਾ ਕਰਨ ਡੇ ਇੱਥੇ, ਦੋ ਹਜ਼ਾਰ ਸੋਲਾਂ ਤੋਂ ਆਇਆ ਮੈਂ ਇੱਥੇ।
ਜੀ। ਅੱਛਾ, ਦੋ ਹਜ਼ਾਰ ਸੋਲਾਂ ਤੋਂ ਇੱਥੋਂ ਸੇਵਾ ਕਰ ਰਹੇ ਹੋ, ਕੀ ਬਾਤ।
ਹਾਂਜੀ ਹਾਂਜੀ।
ਜੀਵਨ ਦੇ ਵਿੱਚ ਕੀ ਬਦਲਾਵ ਆਇਆ ਦੋ ਹਜ਼ਾਰ ਸੋਲਾਂ ਤੋਂ ਬਾਅਦ ਸੇਵਾ ਕਰ ਰਹੇ ਹੋ ਜੋ ਜੋ?
ਦੋ ਹਜ਼ਾਰ ਸੋਲਾਂ ਤੋਂ ਮੈਂ ਜਦੋਂ ਇੱਥੇ ਆਇਆ ਸੀ, ਮੋਨਾ ਸੀ, ਤੇ ਫਿਰ ਆਪਾਂ ਕੇਸ ਰੱਖੇ ਆ ਤੇ ਸੇਵਾ ਇੱਥੇ ਬਾਬਾ ਜੀ ਨੇ ਲਾਈ ਆ ਡਿਊਟੀ ਸਾਡੀ, ਤੇ ਬੈਨਰ ਦੀ ਸੇਵਾ ਆਪਾਂ ਕਰਨ ਡੇ ਆ, ਲੱਕੜਾਂ ਪਾਈ ਦੀਆਂ ਇਹ 'ਚ, ਇਹ 'ਚ ਸਟੀਮ ਬਣਦੀ ਹੈ।
ਕੀ ਬਾਤ। ਕਿੰਨੀ ਤੇ ਕਿੰਨਾ ਕੁ ਕਹਿ ਲਈਏ ਪ੍ਰਸ਼ਾਦੇ ਇੱਕ ਵਾਰ ਚ ਕਿੰਨਾ ਕੁ ਆਟਾ ਲੱਗ ਜਾਂਦਾ ਇੱਕ ਟਾਈਮ ਦੇ ਲੰਗਰ ਦੇ ਲਈ?
ਇੱਕ ਵਾਰ ਤੇ ਬਾਬਾ ਜੀ ਉਹ ਆਪਣਾ ਵੱਖਰਾ ਵਾ, ਆਪਾਂ ਨੂੰ ਹਿਸਾਬ ਨਹੀਂ ਇੱਧਰ ਦਾ, ਉਹ ਅੰਦਰ ਨੂੰ ਹਿਸਾਬ ਆਪਾਂ ਨੂੰ ਇੱਧਰ ਲਾਇਆ ਵਾ। ਹਾਂਜੀ
ਅੰਮ੍ਰਿਤ ਵੇਲੇ ਡੇਲੀ ਸੇਵਾ ਕਰਦੇ ਹੋ।
ਹਾਂਜੀ ਹਾਂਜੀ।
ਸੋ ਇਹ ਉਹ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿੰਘ ਲੰਗਰ ਛਕਿਆ ਕਰਦੇ ਸੀ ਅਤੇ ਬਾਬਾ ਨਿਧਾਨ ਸਿੰਘ ਜੀ ਹੁਣਾਂ ਨੂੰ ਦਰਸ਼ਨ ਦੇ ਕੇ ਗੱਲ ਆਖੀ ਕਿ ਤੁਸੀਂ ਹੁਣ ਵਾਪਸ ਨਹੀਂ ਪਰਤਣਾ, ਤੁਸੀਂ ਗੁਰਦੁਆਰਾ ਲੰਗਰ ਸਾਹਿਬ ਦੇ ਵਿੱਚ ਇਸ ਤਰੀਕੇ ਲੰਗਰ ਦੀ ਸੇਵਾ ਨਿਭਾਉਣੀ ਹੈ, ਕਦੇ ਕਿਸੇ ਚੀਜ਼ ਦੀ ਥੋੜ ਨਹੀਂ ਆਵੇਗੀ। ਸੋ ਉਸ ਤਰੀਕੇ ਹੀ ਅੱਜ ਅਟੁੱਟ ਲੰਗਰ ਇੱਥੇ ਵਰਤਦਾ। ਤੇ ਜੇਕਰ ਮੈਂ ਗੱਲ ਕਰਾਂ ਤਾਂ ਸੇਵਾਦਾਰਾਂ ਦੀ ਵੀ ਕੋਈ ਕਮੀ ਨਹੀਂ ਹੈ ਤੇ ਇੱਥੇ ਆ ਕੇ ਲੰਗਰ ਛਕਣ ਵਾਲਿਆਂ ਦੀ ਵੀ ਕੋਈ ਕਮੀ ਨਹੀਂ ਹੈ। ਸੋ ਮੈਨੂੰ ਲੱਗਦਾ ਜੋ ਵੀ ਸੰਗਤ ਹਜ਼ੂਰ ਸਾਹਿਬ ਪਹੁੰਚਦੀ ਹੈ, ਇੱਥੇ ਦਰਸ਼ਨ ਕਰਦੀ ਹੈ, ਨਾਲ ਨਾਲ ਲੰਗਰ ਵੀ ਛਕਦੀ ਹੈ। ਸੋ ਜੇਕਰ ਤੁਸੀਂ ਵੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਨੰਦੇੜ ਦੀ ਧਰਤੀ ਤੇ ਆ ਰਹੇ ਹੋ ਤਾਂ ਲੰਗਰ ਸਾਹਿਬ ਤੇ ਨਾਲ ਨਾਲ ਹੋਰ ਗੁਰਦੁਆਰਿਆਂ ਦਾ ਇਤਿਹਾਸ ਜ਼ਰੂਰ ਜਾਣ ਕੇ ਜਾਇਓ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, Live Punjabi TV ਦੇ ਲਈ ਮੈਂ ਦਮਨਦੀਪ ਸਿੰਘ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੰਦੇੜ।